ਸਤਿ ਸ਼੍ਰੀ ਅਕਾਲ ਜੀ। Maha Punjab U S A ਦੇ ਵੱਲੋਂ ਅੱਜ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਗਈ। ਆਪਾਂ ਵੇਖ ਰਹੇ ਹਾਂ ਕਿਵੇਂ ਪੰਜਾਬ ਦੀ ਧਰਤੀ ਦੇ ਉੱਪਰ ਲੋਕ ਰੁੱਖਾਂ ਤੋਂ ਬੇਜਾਨ ਹੋ ਕੇ ਅਕਾਲ ਜੀ। Maha Punjab U S A ਦੇ ਵੱਲੋਂ ਅੱਜ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਗਈ। ਆਪ ਜੀ ਵੇਖ ਸਕਦੇ ਹੋ ਕਿ ਮਹਾ ਪੰਜਾਬ ਦੀ ਟੀਮ ਦੇ ਵੱਲੋਂ ਅੱਜ ਇਹ ਪਿੱਪਲ ਦਾ ਬੂਟਾ ਵੀਰ ਪੈਲਸ ਨੇੜੇ ਚੰਡੀਗੜ੍ਹ ਰੋਡ, ਜਿੱਥੇ ਪਾਰਕ ਦੇ ਵਿੱਚ ਕਾਫੀ ਸਾਰੀ ਜਗ੍ਹਾ ਹੋਰ ਵੀ ਰੁੱਖ ਲੱਗਣ ਦੀ ਪਈ ਹੋਈ ਹੈ। ਕਿਉਂ ਅੱਗੇ ਕਿਹਾ ਜਾਂਦਾ ਸੀ ਕਿ ਹਰ ਮਨੁੱਖ ਲਾਵੇ ਇੱਕ ਰੁੱਖ, ਪਰ ਹੁਣ ਜੋ ਸਥਿਤੀ ਬੜੀ ਭਿਅੰਕਰ ਬਣ ਗਈ ਹੈ, ਘੱਟੋ ਘੱਟ ਅੱਜ ਇਹ ਕਹਿਣਾ ਪਵੇਗਾ ਕਿ ਹਰ ਮਨੁੱਖ ਲਾਵੇ ਸੌ ਰੁੱਖ। ਘੱਟੋ ਘੱਟ ਹਰ ਮਨੁੱਖ ਜੇਕਰ ਸੌ ਰੁੱਖ ਲਾ ਦੇਵੇ ਤੇ ਇਹ ਵੱਡੀ ਦਾਤ ਹੋਵੇਗੀ ਜੋ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਕੇ ਜਾਵਾਂਗੇ। ਜਿੱਥੇ ਆਪ ਤੇ ਸੁੱਖ ਮਾਣਾਂਗੇ ਹੀ, ਹੋਰ ਆਉਣ ਵਾਲੀਆਂ ਪੀੜ੍ਹੀਆਂ ਵੀ ਸੁੱਖ ਮਾਣਨਗੀਆਂ। ਵਾਤਾਵਰਨ ਸੰਭਾਲ ਲਈਏ, ਪਾਣੀ ਸੰਭਾਲ ਲਈਏ, ਹਵਾ ਸੰਭਾਲ ਲਈਏ, ਇਸ ਦੇ ਨਾਲ ਹੀ ਇਹ ਧਰਤੀ ਤੇ ਇਸ 'ਤੇ ਪੁੰਗਰਨ ਵਾਲਾ ਜੀਵਨ ਵੀ ਸੁਧਰ ਜਾਏਗਾ। ਮਹਾਰਾਜ ਸਾਡੇ ਸਾਰਿਆਂ ਨੂੰ ਇਹ ਸਮੱਤ ਬਖਸ਼ਣ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਾ ਸਕੀਏ ਤੇ ਜਿਹੜੇ ਰੁੱਖ ਨੇ ਉਹਨਾਂ ਨੂੰ ਸੰਭਾਲ ਵੀ ਸਕੀਏ ਤੇ ਜਿਹੜੇ ਰੁੱਖ ਲਾ ਰਹੇ ਹਾਂ ਉਹਨਾਂ ਨੂੰ ਆ ਕੇ ਵੇਖੀਏ ਵੀ, ਭਾਵ ਕਿ ਵੇਖੀਏ ਕਦੋਂ ਤੱਕ ਉਹ ਵੱਡੇ ਹੋ ਰਹੇ ਨੇ, ਕਿ ਉਸ ਜਗ੍ਹਾ 'ਤੇ ਉਹਨਾਂ ਨੂੰ ਪਾਣੀ ਆਦਿ ਮਿਲ ਰਿਹਾ ਹੈ, ਤੇ ਨਾਲ ਉਹਨਾਂ ਦੀ ਸੰਭਾਲ ਵੀ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੋ ਅਸੀਂ ਅੱਜ ਰੁੱਖ ਲਗਾਇਆ ਹੈ, ਇਸ ਰੁੱਖ 'ਤੇ ਮੈਂ ਸਾਰੀ ਸੰਗਤਾਂ ਨੂੰ ਕਹਿਣਾ ਚਾਹਾਂਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਹਰ ਇੱਕ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਤਾਂ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ ਹੈ, ਤਾਂ ਜੋ ਅਸੀਂ ਵਾਤਾਵਰਨ ਦੀ ਸੰਭਾਲ ਕਰ ਸਕੀਏ, ਪਾਣੀ ਦੀ ਸੰਭਾਲ ਕਰ ਸਕੀਏ, ਆਉਣੇ ਵਾਲੀ ਪੀੜ੍ਹੀਆਂ ਨੂੰ ਪਾਣੀ ਬਚਾ ਸਕੀਏ, ਆਕਸੀਜਨ ਬਚਾ ਸਕੀਏ। ਅਗਰ ਜਿਸ ਤਰ੍ਹਾਂ ਹੁਣ ਗਲੋਬਲ ਵਾਰਮਿੰਗ ਵੱਧ ਰਹੀ ਹੈ, ਗਲੋਬਲ ਵਾਰਮਿੰਗ ਨੂੰ ਬਚਣ ਲਈ ਸਾਨੂੰ ਪਾਣੀ ਅਤੇ ਰੁੱਖਾਂ ਨੂੰ ਵੱਧ ਤੋਂ ਵੱਧ ਸੇਵ ਕਰਨਾ ਚਾਹੀਦਾ, ਤਾਂ ਜੋ ਆਉਣ ਵਾਲੀ ਪੀੜ੍ਹੀ ਲਈ ਇਹ ਚੀਜ਼ਾਂ ਬਚ ਸਕਣ। ਅਤੇ ਮੈਂ ਸਾਰੇ ਸਰੋਤਿਆਂ ਨੂੰ ਕਹਿਣਾ ਚਾਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਸ ਵੀਡੀਓ ਰਾਹੀਂ ਹੋਰਨਾਂ ਨੂੰ ਵੀ ਪ੍ਰੇਰਿਤ ਕੀਤਾ ਜਾ ਸਕੇ। ਧੰਨਵਾਦ।